ਪਿੱਛੇ ਖੜੀ, ਦੋ ਮੁੰਡੇ ਅੱਗੇ ਆਏ, ਉਹਨਾਂ ਨੇ ਵਾਰ ਕਰਨੇ ਮੇਰੇ ਤੇ ਚਾਲੂ ਕਰਤੇ। ਇੱਕਦਮ ਹੀ ਉਹਨੇ ਚੇ- ਹਾਂਜੀ, ਚੈਨ ਗੋ ਹਾਂਜੀ, ਨਾਲ ਦੇ ਸਕਦੇ ਸਟਿਚਸ ਤੀਹ ਟਾਂਕੇ ਲੱਗੇ ਹੋਏ।
ਚੈਨ ਗੋਲਡ ਦੀ? ਚੈਨ ਨੂੰ ਦੇਖ ਕੇ ਤੁਹਾਡੇ ਤੇ ਸਨੈਚਿੰਗ ਹੋਈ ਹੈ? ਕਿੰਨੇ ਟਾਂਕੇ ਲੱਗੇ ਆ?
ਤੀਹ ਟਾਂਕੇ ਲੱਗੇ ਨੇ।
ਤੀਹ ਟਾਂਕੇ।
ਆਏ ਦਿਨ ਜਿਹੜੀਆਂ ਲੁੱਟਾਂ ਖੋਹਾਂ ਵੱਧਦੀਆਂ ਜਾ ਰਹੀਆਂ ਨੇ ਤੇ ਬਹੁਤ ਦੁੱਖ ਹੁੰਦਾ। ਦੇਖੋ, ਆਮ ਪਬਲਿਕ ਤੇ ਡੇਲੀ ਹੋ ਹੀ ਰਹੀ ਪਰੇਸ਼ਾਨ। ਬੜੀ ਹੈਰਾਨੀ ਦੀ ਗੱਲ ਹੈ ਜਿਹੜੇ ਹੈ ਇਹਨਾਂ ਦੀ ਚੈਨ ਸੀਗੀ ਗੋਲਡ ਦੀ, ਉਹ ਵੀ ਕੈਸ਼ ਸੀ ਐਕਟਿਵਾ ਦੇ ਵਿੱਚ, ਉਹ ਵੀ ਸਾਰੀਆਂ ਚੀਜ਼ਾਂ। ਸ- ਬਹੁਤ ਦੁੱਖ ਲੱਗਾ, ਤਾਂ ਹੀ ਅਸੀਂ ਆਏ ਹਾਂ।
ਤਾਂ Y G T V ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਇੱਕ ਵਾਰੀ ਫਿਰ ਤੋਂ ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਸ਼੍ਰੀ AMRITSAR ਦੇ ਵਿੱਚ ਜਿਹੜੀ ਕਿ ਤੇ ਲੈ ਕੇ ਆਏ ਆ। ਸਭ ਤੋਂ ਪਹਿਲਾਂ ਮੈਂ ਦਿਖਾਵਾਂਗਾ, ਆਪਣੇ ਸਹਿਯੋਗੀ ਨੂੰ ਬੋਲਾਂਗਾ ਇੱਕ ਵਾਰੀ ਦਿਖਾਇਆ ਜਾਵੇ, ਪੜਿਆ ਜਾਵੇ ਕੀ ਲਿਖਿਆ ਹੋਇਆ ਹੈ। State Dog Lover Association free ਸੇਵਾ, ਜੋ ਕਿ ਪੰਜਾਬੀ ਦੇ ਵਰਡ ਦੇ ਵਿੱਚ ਲਿਖਿਆ ਗਿਆ। ਇਹ ਹਾਦਸਾ ਇੱਕ AMRITSAR ਦੇ ਵਿੱਚ ਵਾਪਰਿਆ ਵਾ, ਜਿਹੜਾ ਕਿ ਪਿਛਲੇ ਦਿਨੀ, ਜਿਹੜਾ ਕਿ ਇਹ ਹਾਦਸਾ ਕਿਹਦੇ ਨਾਲ ਵਾਪਰਿਆ ਗਿਆ ਵਾ ਉਹ ਦਿਖਾਵਾਂਗੇ। ਇੱਕ ਸਮਾਜ ਸੇਵਕ ਔਰ ਸ਼ਾਇਦ ਇਹਦੇ ਵਰਗਾ ਕੋਈ ਐਨੀਮਲ ਲਵਰ ਹੋਵੇ ਜਿਹੜੀ ਕਿ ਸਾਰੀ ਸਾਰੀ ਰਾਤ ਜਾਗ ਕੇ ਡੌਗਸ ਦੀ, ਖਾਸ ਕਰਕੇ ਈਵਨ then ਕਿ ਗਊ ਹੋਵੇ ਜਾਂ ਈਵਨ ਕੋਈ ਵੀ ਬੇਜ਼ੁਬਾਨ ਆ, ਉਹਦੀ ਸੇਵਾ ਕਰਦੀ ਹੈ ਔਰ ਆਪਣੇ ਕੋਲੋਂ ਫੀਡਿੰਗ। ਅਗਰ ਮੈਂ ਦਿਖਾਵਾਂ ਤਾਂ ਘਰ ਪਹਿਲਾਂ ਦਿਖਾਣਾ ਤੁਹਾਨੂੰ ਔਰ ਨੀਚੇ ਡੌਗ ਦਿਖਾਣਾ। ਤੁਸੀਂ ਦੇਖ ਸਕਦੇ ਹੋ ਕਿ ਡੌਗ ਇਹਨਾਂ ਦੇ ਘਰ ਦੇ ਵਿੱਚ ਚਾਲੀ ਤੋਂ ਪੰਜਾਹ ਡੌਗ ਜਿਹੜੇ ਕਿ ਜਿਨ੍ਹਾਂ ਦੀ ਸੇਵਾ ਕਰਦੀ ਆ, ਔਰ ਸੜਕਾਂ ਦੇ ਉੱਤੇ ਵੀ ਜਿਹੜੇ ਡੌਗ ਨੇ ਜਿਨ੍ਹਾਂ ਦੀ ਸੇਵਾ ਕਰਦੀ ਹੈ, ਕੋਈ ਦਵਾਈ ਦੇਣੀ ਹੈ ਜਾਂ ਉਹਨਾਂ ਦਾ ਫੀਡਿੰਗ, ਚਾਲੀ ਤੋਂ ਪੰਜਾਹ ਕੇਜੀ ਦੇ ਚਾਵਲ ਐਵਰੀ ਡੇ। ਔਰ ਇੱਕ ਨਿਤਨੇਮ ਬਣਾਉਣ ਵਾਲੀ ਲੜਕੀ ਜੋ ਰਾਧਾ ਨਾਮ ਦੀ, ਤਾਂ ਮੇਰੇ ਨਾਲ ਮੌਜੂਦ ਹੈ ਰਾਧਾ, ਔਰ ਸਲੂਟ ਕਰਦੇ ਦੀ ਸੇਵਾ ਨੂੰ। ਕਈ ਵਾਰੀ ਅਸੀਂ ਵੀ ਰਾਤ ਨੂੰ ਅਗਰ ਕੋਈ ਵੀਡੀਓ ਵਗੈਰਾ ਕਰਨ ਲਈ ਜਾਂਦੇ ਆ ਤਾਂ ਸੜਕਾਂ ਤੇ ਦੇਖਦੇ ਆ ਆਪਣੀ ਐਕਟਿਵਾ ਦੇ ਉੱਤੇ ਜਾ ਕੇ ਇਹ ਲੜਕੀ ਜਿਹੜੀ ਕਿ ਸੇਵਾ ਕਰਦੀ ਹੈ, ਸੜਕਾਂ ਦੇ ਉੱਤੇ ਡੌਗ ਨੂੰ ਖਾਣਾ ਵਗੈਰਾ ਖਵਾਉਂਦੀ ਹੈ। ਤਾਂ ਗੱਲ ਕਰਦੇ ਰਾਧਾ ਦੇ ਨਾਲ, ਕੀ ਹੋਇਆ ਰਾਧਾ ਜੀ? ਇਹ ਤੁਹਾਡੇ ਚਿਹਰੇ ਦਾ ਇੱਕ ਤਰ੍ਹਾਂ ਦਾ ਕਿ ਪੂਰਾ ਨਕਸ਼ਾ ਹੀ ਬਦਲਿਆ ਗਿਆ ਵਾ। ਪਤਾ ਲੱਗਾ ਤੁਹਾਡੇ ਤੇ ਕੋਈ ਜਾਨਲੇਵਾ ਹਮਲਾ ਹੋਇਆ ਵਾ, ਕੀ ਕਾਰਨ ਬਣਿਆ ਵਾ?
ਕਾਰਨ ਮੈਂ ਮੰਗਲਵਾਰ ਦੀ ਰਾਤ ਸੀ ਸਾਢੇ ਨੌ ਵਜੇ ਦੀ, ਤੇ ਮੈਂ ਡੌਗਸ ਦੀ ਫੀਡ ਲੈਣ ਜਾ ਰਹੀ ਸੀ ਤੇ ਮੰਗਲਵਾਰ ਦਾ ਕਰਕੇ ਮੈਨੂੰ ਫੀਡ ਨਹੀਂ ਮਿਲੀ, ਸ਼ੋਪ ਬੰਦ ਸੀ।
ਹੂੰ ਓਕੇ, ਜਿਸ ਤਰ੍ਹਾਂ ਰੈਗੂਲਰ ਤੁਸੀਂ ਕਰਦੇ ਹੋ ਡੌਗ ਦੀ।
ਹਾਂ, ਰੈਗੂਲਰ ਕਰਦੀ। ਤੇ ਮੈਂ ਇੱਕ ਅਚਾਨਕ ਹੀ ਗਲੀ ਚੋਂ ਨਿਕਲੀ ਤੇ ਮੈਨੂੰ ਨਹੀਂ ਪਤਾ ਬੱਤੀਆਂ ਬੰਦ ਸੀ ਗਲੀ 'ਚ, ਤੇ ਇੱਕ ਕੁੜੀ ਪਿੱਛੇ ਖੜੀ, ਦੋ ਮੁੰਡੇ ਅੱਗੇ ਆਏ, ਉਹਨਾਂ ਨੇ ਵਾਰ ਕਰਨੇ ਮੇਰੇ ਤੇ ਚਾਲੂ ਕਰਤੇ।
ਓਕੇ, ਅੱਛਾ ਅੱਛਾ।
ਤੇ ਮੈਂ ਮੈਂ ਸਮਝਿਆ ਨਹੀਂ।
ਉਹ ਵਾਰ ਕੋਈ ਤੁਹਾਡੇ ਵਾਕਫ ਸੀ ਕਿ ਮੈਨੇ ਕਿ ਕਿਸ ਕਿਸ ਬਿਹਾਫ ਤੇ ਕੀਤੇ ਗਏ ਵਾਰ ਤੁਹਾਡੇ?
ਨਹੀਂ, ਮੇਰੇ ਵਾਕਫ ਨਹੀਂ ਸੀ, ਮੈਨੂੰ ਪਤਾ ਖੋਹ ਮਾਰੀ ਦਾ ਚੱਕਰ ਸੀ।
ਖੋ ਖੋ ਮਾਰੀ ਦੇ ਚੱਕਰ 'ਚ?
ਉਹ ਆਪਣੇ ਪਾਪਾ ਦੀ ਆਪਾਂ ਰੱਖੀ ਦੇ ਪੈਸੇ, ਸੇਵਿੰਗ ਰੱਖੀ ਦੀ ਆ।
ਜੀ ਜੀ
ਪਾਪਾ ਮੇਰੇ ਬਿਮਾਰ ਆ, ਪੇਸ਼ੈਂਟ, ਅਟੈਕ ਹਾਂ, ਤਿੰਨ ਮਹੀਨੇ ਉਹ ਘਰੇ ਹੀ, ਤੇ ਡਿੱਕੀ 'ਚ ਪੈਸੇ ਰੱਖੇ ਹੋਏ ਸੀ।
ਜੀ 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 ਪਤਾ ਮੈਨੂੰ ਉਹਦਾ। ਹਾਂਜੀ,
ਤੇ ਪੈਸੇ ਰੱਖੇ ਤੇ ਮੈਂ ਨਾ ਰਾਹ 'ਚ ਜਾ ਰਹੀ, ਬਰਥਡੇ ਸੀ ਮੇਰਾ ਮੰਡੇ ਨੂੰ।
ਜੀ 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 ਓਕੇ।
ਤੇ ਮੇਰੀ ਸਹੇਲੀ ਨੇ ਮੈਨੂੰ ਚੇਨ ਪਾਈ ਸੀ ਤੇ ਮੈਂ ਨਾ ਲੰਘ ਰਹੀ ਤੇ ਇੱਕਦਮ ਹੀ ਉਹਨੇ ਚੇਨ, ਹਾਂਜੀ, ਚੈਨ ਗੋ ਹਾਂਜੀ, ਨਾਲ ਹੀ ਫਟਾਫਟ ਚੈਨ ਖੋਹੀ ਉਹਨੇ, ਐਕਟਿਵਾ ਖੋਹੀ, ਨਾਲ ਹੀ ਐਕਟਿਵਾ ਲੈ ਕੇ ਨਿਕਲ ਗਿਆ ਬੇਦੀ ਸਕੂਲ ਦੀ ਗਲੀ ਵੱਲ ਨੂੰ।
ਓਕੇ। ਚੈਨ ਗੋਲਡ ਦੀ? ਚੈਨ ਨੂੰ ਦੇਖ ਕੇ ਤੁਹਾਡੇ ਤੇ ਸਨੈਚਿੰਗ ਹੋਈ ਹੈ? ਬੇਦੀ ਸਕੂਲ ਜਿਹੜੀ ਹੈ PUTLIGHAR ਦੇ ਕੋਲ, ਤਿੰਨ ਨੰਬਰ I think ਗਲੀ ਪੈਂਦੀ ਹੈ ਉਹਦੇ।
ਹਾਂਜੀ। ਹਾਂਜੀ, ਤਿੰਨ ਨੰਬਰ ਗਲੀ ਨੂੰ ਲੈ ਕੇ ਚਲ ਗਿਆ। ਮੈਂ ਉਹਨੂੰ ਮੈਂ ਸਾਰੀ ਗਲੀ ਵਾਲਿਆਂ ਨੂੰ ਆਵਾਜ਼ਾਂ ਮਾਰੀਆਂ ਕਿ ਪਲੀਜ਼ ਮੈਨੂੰ ਬਚਾ ਲਓ, ਉੱਥੇ ਕਿਸੇ ਨੇ ਨਹੀਂ ਬਚਾਇਆ।
ਜੀ ਜੀ ਜੀ। ਮੈਂ ਇੱਕ ਇੱਕ ਚੀਜ਼ ਹੋਰ ਹੈ, ਇਹ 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 ਕਿਸ ਤਰ੍ਹਾਂ ਹੋਇਆ ਵਾ ਤੁਹਾਡੇ? ਇਹ ਦਿਖਾਣਾ ਜਰਾ, ਮੈਂ ਸਹਿਯੋਗੀ ਨੂੰ ਬੋਲਾਂਗਾ।
ਆ ਇਸਨੇ ਦਾਤਰ ਮਾਰੇ ਬਹੁਤ ਜ਼ਿਆਦਾ ਮੇਰੇ।
ਓਕੇ, ਇਹ ਸੱਟਾ ਉਹੀ ਹੈ ਨਿਸ਼ਾਨ?
ਦੇਖ ਸਕ ਇਹ ਸਾਰੇ ਉਹੀ ਨਿਸ਼ਾਨ ਆ, ਤੁਸੀਂ ਦੇਖ ਸਕਦੇ ਹੋ।
ਹਾਂ,
ਮੇਰੀ ਬਾਂਹ ਤੱਕ ਇਹਨੇ ਲਾ ਦੇਣੀ ਸੀ।
ਓਕੇ ਓਕੇ, ਇੱਥੇ ਵੀ ਉਹੀ ਚੀਜ਼ਾਂ ਮਾਰੀਆਂ ਵਾ ਸਾਰੀਆਂ?
ਹਾਂਜੀ, ਦੇਖ ਸਕਦੇ ਹੋ।
ਠੀਕ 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 ਠੀਕ। ਤਾਂ ਇੱਕ ਆ ਜਾ।
ਪੂਰਾ ਲੱਕ ਵੀ ਭਰਿਆ ਪਿਆ, ਸਿਰ ਦੇਖ ਸਕਦੇ ਹੋ, ਸਟਿਚਸ ਤੀਹ ਟਾਂਕੇ ਲੱਗੇ ਹੋਏ।
ਕਿੰਨੇ ਟਾਂਕੇ ਲੱਗੇ ਆ?
ਤੀਹ ਟਾਂਕੇ ਲੱਗੇ ਮੈਂ।
ਤੀਹ ਟਾਂਕੇ।
ਹਾਂਜੀ।
ਤਾਂ ਮੈਨੂੰ ਹਸਪੀਟਲ ਤੁਹਾਨੂੰ ਕਿੰਨੇ ਨੇ ਪਹੁੰਚਾਇਆ, ਲ- ਰਾਹਗੀਰਾਂ ਨੇ ਕਿ ਕਿਸ ਤਰ੍ਹਾਂ ਤੁਹਾਡੀ? ਜੀ
ਨਹੀਂ, ਰਾਹਗੀਰੀ ਹੀ, ਕੁਲਚੇ ਵਾਲੇ ਅੰਕਲ ਹੈਗੇ ਸੀ, ਉਹ ਲੈ ਕੇ ਗਏ। ਕਹਿੰਦੇ ਬੇਟਾ ਡੌਗਸ ਦੀ ਸੇਵਾ ਕਰਦੇ, ਉਹ ਲੈ ਕੇ ਗਏ।
ਜੀ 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 ਜੀ।
ਥਾਣੇ ਮੈਨੂੰ ਉਹ ਲੈ ਕੇ ਗਏ, ਫਿਰ ਉਹ ਹੋਸਪਿਟਲ ਵੀ ਮੈਨੂੰ ਸਿਵਲ ਉਹੀ ਲੈ ਕੇ ਗਏ।
ਓਕੇ, ਠੀਕ ਹੈ ਠੀਕ ਹੈ। ਤਾਂ ਤੁਸੀਂ ਕੰਪਲੇਂਟ ਦਰਜ ਕਰਵਾਈ ਹੈ ਥਾਣੇ ਦੇ ਵਿੱਚ?
ਹਾਂਜੀ। ਹਾਂਜੀ, ਕੰਪਲੇਂਟ ਦਰਜ ਕਰਾਤੀ ਆ ਪਰ।
ਤਾਂ ਡਾਟ ਵਗੈਰਾ ਵੀ ਕੱਟੀ ਗਈ ਹੋਏਗੀ, ਉਹਦੀਆਂ ਰਿਪੋਰਟਾਂ ਵਗੈਰਾ ਉਹਨਾਂ ਕੋਲ, ਪੁਲਿਸ ਵਾਲਿਆਂ ਕੋਲ ਹੈ?
ਹਾਂਜੀ, ਨਹੀਂ, ਡਾਕਟਰ ਕੱਟੀ ਗਈ ਆ, ਬਟ ਐਮ ਆਰ ਆਰ ਨੂੰ ਕਹਿੰਦੇ ਚਾਰ ਪੰਜ ਦਿਨ ਹਨ।
ਤੇ ਚਾਰ ਪੰਜ ਦਿਨ ਲੱਗਦੇ ਆ।
ਹਾਂਜੀ।
ਜੀ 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 ਜੀ।
ਹਾਂਜੀ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਕੀ ਹਾਲਾਤ ਕੀਤੇ ਆ ਇੱਕ ਭਲਾ ਕਰਨ ਵਾਲੀ ਲੜਕੀ। ਤਾਂ ਸਾਡੇ ਨਾਲ ਇਸ ਟਾਈਮ ਜੁੜ ਚੁੱਕੇ ਨੇ Anti Crime and Animal Protection ਤੋਂ ਡਾਕਟਰ ਰੋਹਨ ਮਹਿਰਾ ਜੀ ਵੀ। ਤੁਸੀਂ ਵੀ ਡਾਕਟਰ ਸਾਹਿਬ ਇੱਥੇ ਪਹੁੰਚੇ ਹੋ। ਅੱਜ ਜਾਨਵਰ ਤਾਂ ਸੇਫ ਨਹੀਂ ਹੈ, ਕਿਉਂਕਿ ਪੂਰੇ ਇੰਡੀਆ ਦੇ ਵਿੱਚ ਅਸੀਂ ਦੇਖ ਰਹੇ ਹਾਂ ਕਿਤੇ ਨਾ ਕਿਤੇ ਜਿਹੜੇ ਉਹਨਾਂ ਦੀ ਸੇਵਾ ਕਰਦੇ ਆ, ਕਿਉਂਕਿ ਕਰੋੜਾਂ ਦੀ ਆਬਾਦੀ ਦੇ ਵਿੱਚੋਂ ਅਗਰ ਦੇਖਿਆ ਜਾਂਦਾ ਨਾ ਤੇ ਚੰਦ ਲੋਕਾਂ ਨੂੰ ਇਹ ਸੇਵਾ ਜਿਹੜੀ ਹੈ ਉਹ ਮਿਲਦੀ ਹੈ। ਔਰ ਘਰ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਕਿ ਸੇਵਾ ਕਿਸ ਤਰ੍ਹਾਂ, ਡੌਗ ਦੀ ਸੇਵਾ, ਉਹਨਾਂ ਦੇ ਬੈੱਡ ਪਏ, ਉਹਨਾਂ ਵਾਸਤੇ ਕੂਲਰ ਹੈ। ਤਾਂ ਅੱਜ ਇੱਕ ਡੌਗ ਲਵਰ ਦੇ ਨਾਲ ਜਿਹੜੀ ਕਿ ਉਹਨਾਂ ਨੂੰ ਖਾਣਾ ਪਾਉਂਦੀ ਬੇਜ਼ੁਬਾਨਾਂ ਨੂੰ, ਉੱਤੇ ਹਮਲਾ ਹੋ ਗਿਆ ਵਾ, ਤੇ ਕਿਸ ਤਰ੍ਹਾਂ ਦਾ ਲੱਗ ਰਿਹਾ ਤੁਹਾਨੂੰ?
ਦੇਖੋ ਜੀ, ਬਹੁਤ ਦੁੱਖ, ਬਿਲਕੁਲ ਬਿਲਕੁਲ, ਬਹੁਤ ਦੁੱਖ ਦੀ ਗੱਲ ਹੈ।
ਮਾਹੌਲ ਤਾਂ ਖਰਾਬ ਹੈ।
ਮੈਂ ਹੁਣੇ D C P law and order ਉਹਨਾਂ ਨਾਲ ਵੀ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਹੈ। ਬਾਕੀ ਉੱਚ ਅਧਿਕਾਰੀਆਂ ਨਾਲ ਥਾਣੇ 'ਚ ਮੇਰੀ ਗੱਲ ਹੋ ਗਈ, ਐਸ ਓ ਸਾਹਿਬ ਨਾਲ ਵੀ ਹੋਈ ਆ, ਪੂਰਾ ਕੋਆਪਰੇਟ ਕਰਨਗੇ ਇਸ ਮੈਡਮ ਦੇ ਨਾਲ। ਲੇਕਿਨ ਜਿਹੜਾ AMRITSAR ਦਾ ਲਾਅ ਐਂਡ ਆਰਡਰ ਹੈ, ਆਏ ਦਿਨ ਜਿਹੜੀਆਂ ਲੁੱਟਾਂ ਖੋਹਾਂ ਵੱਧਦੀਆਂ ਜਾ ਰਹੀਆਂ ਨੇ ਤੇ ਬਹੁਤ ਦੁੱਖ ਹੁੰਦਾ। ਦੇਖੋ, ਆਮ ਪਬਲਿਕ ਤੇ ਡੇਲੀ ਹੋ ਹੀ ਰਹੀ ਪਰੇਸ਼ਾਨ। ਬੜੀ ਹੈਰਾਨੀ ਦੀ ਗੱਲ ਹੈ ਜਿਹੜੇ ਲੋਕ ਸੇਵਾ ਕਰ ਰਹੇ ਨੇ AMRITSAR ਦੇ ਵਿੱਚ, ਬਿਲਕੁਲ ਬਿਲਕੁਲ, ਕ- ਕਿਸੇ ਨੂੰ ਨਹੀਂ ਬਖਸ਼ਿਆ ਜਾ ਰਿਹਾ।
ਜੀ ਜੀ ਜੀ। ਕਿਸੇ ਨੂੰ ਵੀ ਨਹੀਂ I think ਬਖਸ਼ਿਆ ਜਾ ਰਿਹਾ ਅੱਜ ਦੇ।
ਇਹਨਾਂ ਦੀ ਐਕਟਿਵਾ ਵੀ ਖੋਹੀ ਗਈ ਹੈ, ਇਹਨਾਂ ਦੀ ਚੈਨ ਸੀਗੀ ਗੋਲਡ ਦੀ, ਉਹ ਵੀ, ਕੈਸ਼ ਸੀ ਐਕਟਿਵਾ ਦੇ ਵਿੱਚ, ਉਹ ਵੀ, ਸਾਰੀਆਂ ਚੀਜ਼ਾਂ। ਸ ਬਹੁਤ ਦੁੱਖ ਲੱਗਾ, ਤਾਂ ਹੀ ਅਸੀਂ ਆਏ ਹਾਂ ਤੇ ਅਸੀਂ ਪਰਿਵਾਰ ਨੂੰ ਜਿਹੜਾ ਆਸ਼ਵਾਸਨ ਦੇ ਕੇ ਜਾ ਰਹੇ ਹਾਂ ਵੀ ਅਸੀਂ ਇਹਨਾਂ ਦੇ ਨਾਲ ਹਾਂ ਤੇ ਜਿੱਥੇ ਤੱਕ ਹੋਏਗਾ ਇਹਨਾਂ ਦੀ ਸਹਾਇਤਾ ਆਪਾਂ ਕਰਾਂਗੇ ਇਹਨਾਂ ਨੂੰ ਨਿਆਂ ਦਿਵਾਉਣ ਦੇ ਵਿੱਚ।
ਤੁਹਾਡੀ ਕਿ ਉੱਚ ਅਧਿਕਾਰੀਆਂ ਨਾਲ ਗੱਲਬਾਤ ਹੋਈ ਹੈ ਕੋਈ?
ਅ, ਬਿਲਕੁਲ, ਅਸੀਂ ਉੱਚ ਅਧਿਕਾਰੀਆਂ ਨਾਲ ਗੱਲ ਕੀਤੀ ਹੈ ਤੇ ਉਹਨਾਂ ਨੇ ਆਸ਼ਵਾਸਨ ਦਿੱਤਾ ਵਾ ਕਿ ਇਹਨਾਂ ਦੇ ਹੁਣੇ ਜਿਹੜੇ ਬਿਆਨ ਲੈਣ ਆਏ ਆਏਗੀ ਪੁਲਿਸ ਤੇ ਉਹਦੇ ਬਿਹਾਫ ਤੇ ਹੁਣੇ ਜਿਹੜੀ ਐਫ ਆਈ ਆਰ ਜਿਹੜੀ ਦਰਜ ਕੀਤੀ ਜਾਏਗੀ।
ਅ, ਸਾਡੇ ਕੋਲ ਇੱਕ ਕੰਪਲੇਂਟ ਆਪਣੇ ਰੇਖਾ ਹੈ ਲੜਕੀ ਕੰਟੋਨਮੈਂਟ ਤੋਂ, ਉਹ ਉਹਨੇ ਇੱਕ ਕੰਪਲੇਂਟ ਫਾਈਲ ਕੀਤੀ ਹੈ ਵੀ ਅਭਿਜੀਤ ਲੜਕਾ ਹੈ ਤੇ ਉਹਦੇ ਨਾਲ ਇੱਕ ਲੜਕਾ ਹੋਰ ਸੀ, ਉਹਨਾਂ ਦਾ ਆਪਸ ਦੇ ਵਿੱਚ ਕੋਈ ਝਗੜਾ ਹੋਇਆ ਜਿਹਦੇ ਵਿੱਚ ਉਹਦੇ ਇੰਜਰੀਜ਼ ਆਈਆਂ ਨੇ। ਅਸੀਂ ਉਹਦੀ ਸਟੇਟਮੈਂਟ ਲੈ ਕੇ ਐਜ਼ ਪਰ ਸਟੇਟਮੈਂਟ ਜੋ ਵੀ ਕਾਰਵਾਈ ਹੈ ਉਹ ਉਹਨੂੰ ਅਮਲ 'ਚ ਲਿਆਵਾਂਗੇ ਤੇ ਜਿਹੜੇ ਦੋਸ਼ੀ ਨੇ ਉਹਨੂੰ ਅਰੈਸਟ ਕਰਾਂਗੇ।
ਇਸ ਸੰਬੰਧੀ ਕੋਈ ਸੀਸੀਟੀਵੀ ਵੀ ਸਾਹਮਣੇ ਆਈ ਹੈ ਤੱਕ ਨਹੀਂ ਹੈ?
ਅਹ ਦੇਖੋ, ਫਿਲਹਾਲ ਤੇ ਸਾਡੇ ਕੋਲ ਹਾਲੇ ਆ ਕੇ ਉਹਨਾਂ ਨੇ ਸ਼ਿਕਾਇਤ ਹੀ ਕੀਤੀ ਹੈ ਅਹ ਤੇ ਅਸੀਂ ਇਹਨੂੰ ਪ੍ਰੋਪਰਲੀ ਇਨਵੈਸਟੀਗੇਟ ਕਰਾਂਗੇ ਵੀ ਇਹ ਗੱਲ ਹੋਈ ਕਿਉਂ ਆ ਤੇ ਕਿੱਥੇ ਹੋਈ ਹੈ, ਤੇ ਉਹਦੀ ਸੀਸੀਟੀਵੀ ਫੁਟੇਜ ਜਾਂ ਕੋਈ ਸਾਡੇ ਕੋਲ ਕੋਈ ਹੋਰ ਐਵੀਡੈਂਸ ਆਏਗੀ ਤੇ ਉਹਨੂੰ ਅਸੀਂ ਦੇਖਾਂਗੇ।
ਕੋਈ ਲੁੱਟ ਖੋਹ ਦਾ ਮਾਮਲਾ ਸਾਹਮਣੇ ਆਇਆ ਕੋਈ ਦਾ?
ਦੇਖੋ, ਆਪਾਂ ਕਹਿ ਨਹੀਂ ਸਕਦੇ ਵੀ ਲੁੱਟ ਖੋਹ ਹੈ ਜਾਂ ਕੀ ਹੈ, ਉਹ ਜਿੰਨਾ ਚਿਰ ਅਸੀਂ ਪ੍ਰੋਪਰਲੀ ਇਨਵੈਸਟੀਗੇਟ ਨਹੀਂ ਕਰਦੇ, ਉਨਾ ਚਿਰ ਅਸੀਂ ਕੁਛ ਨਹੀਂ ਕਹਿ ਸਕਦੇ।
ਜੀ।
ਸੀ ਅਸੀਂ ਤੁਹਾਨੂੰ ਦਿਖਾਈ ਸੀ ਇੱਕ ਪਸ਼ੂ ਪ੍ਰੇਮੀ, ਜਿਹੜੀ ਕਿ ਡੌਗ ਲਵਰ, AMRITSAR ਦੇ ਕੰਟੋਨਮੈਂਟ ਏਰੀਆ ਦੇ ਵਿੱਚ ਰਾਤੀ ਅੱਧੀ ਅੱਧੀ ਰਾਤ ਤੱਕ ਡੌਗ ਸੇਵਾ ਕਰਦੀ ਹੈ। ਕੋਈ ਵੀ ਜਾਨਵਰ ਬਿਮਾਰ ਹੋਵੇ, ਲਾਰਜ ਹੋਵੇ ਜਾਂ ਸਮਾਲ ਹੋਵੇ, ਉਹਨਾਂ ਦੀ ਸੇਵਾ ਕਰਦੀ ਹੈ। ਸੇਵਾ ਦੇ ਨਾਮ ਦੇ ਉੱਤੇ ਦੇਖਿਆ ਗਿਆ ਔਰ ਫ੍ਰੀ ਸੇਵਾ ਕਰਦੀ ਹੈ। ਅੱਜ ਉਹਨਾਂ ਦੀ ਸੇਫਟੀ ਨਹੀਂ ਹੈਗੀ ਤਾਂ ਕੀ ਬਣੇਗਾ? ਖਾਸ ਕਰਕੇ ਸਾਡੇ ਅੰਮ੍ਰਿਤਸਰ, ਜੋ ਕਿ ਕ੍ਰਾਈਮ ਰੇਟ ਦਿਨ ਪਰ ਦਿਨ ਵੱਧ ਰਿਹਾ। ਅਗਰ ਦੇਖਿਆ ਜਾਵੇ ਤਾਂ ਪੰਦਰਾਂ ਅਗਸਤ ਵੀ ਆ ਰਹੀ ਹੈ, ਉਹਦੇ 'ਚ ਵੀ ਕਾਫੀ ਜ਼ਿਆਦਾ ਪੁਲਿਸ ਵੱਲੋਂ ਹਾਈ ਅਲਰਟ ਹੈ ਅੰਮ੍ਰਿਤਸਰ ਦੇ ਵਿੱਚ। ਪਰ ਪਰਮਾਤਮਾ ਜਾਣੇ ਕਿ ਕੀ ਬਣ ਰਿਹਾ ਵਾ ਅੱਜ ਦੁਨੀਆ ਦੇ ਨਾਲ। ਮੇਰੇ ਨਾਲ ਮੇਰਾ ਸਹਿਯੋਗੀ ਮਨਦੀਪ ਸਿੰਘ ਔਰ ਮੈਂ ਤੁਹਾਡਾ ਆਪਣਾ ਦੋਸਤ ਐਂਡ ਹੋਸਟ ਅਜੇ ਸ਼ਿੰਗਾਰੀ। ਜੈ ਹਿੰਦ, ਮੇਰਾ ਭਾਰਤ ਮਹਾਨ।